ਕਰ ਲਓ, ਕਰ ਲਓ।
ਚੀਮਾ ਸਾਹਿਬ, 1600 ਕਰੋੜ ਦਾ ਕੱਲ੍ਹ ਰਾਹਤ ਫੰਡ ਐਲਾਨਿਆ ਗਿਆ ਪ੍ਰਧਾਨ ਮੰਤਰੀ ਵੱਲੋਂ ਪੰਜਾਬ ਆ ਕੇ। ਪਹਿਲਾਂ ਤਾਂ ਸਫੀਸ਼ੀਐਂਟ ਲੱਗ ਰਿਹਾ ਤੁਹਾਨੂੰ ਇਹ ਫੰਡ?
ਦੇਖੋ, ਪੰਜਾਬ ਦੀ ਇਸ ਵੇਲੇ ਸਥਿਤੀ ਬਹੁਤ ਅਫਸੋਸਜਨਕ ਤੇ ਬਹੁਤ ਨਿਰਾਸ਼ਾਜਨਕ ਨਜ਼ਰ ਆਉਂਦੀ ਹੈ। ਪਹਿਲੀ ਤਾਂ ਗੱਲ ਹੈ ਕਿ ਮਹੀਨਾ ਹੋ ਚੱਲਿਆ ਸਮੱਸਿਆ ਨੂੰ ਖੜ੍ਹੀ ਹੋਈ ਨੂੰ। ਉਹਦਾ ਹੱਲ ਤਾਂ ਕੀ ਕਰਨਾ ਸੀ, ਹਾਲੇ ਤੱਕ ਸੂਬਾ ਤੇ ਕੇਂਦਰ ਸਰਕਾਰਾਂ ਆਪਣੇ ਹਿਸਾਬ ਕਿਤਾਬ ਦੇ ਵਿੱਚ ਹੀ ਉਲਝੀਆਂ ਪਈਆਂ। ਜਿਹੜਾ ਪ੍ਰਧਾਨ ਮੰਤਰੀ ਜੀ 1600 ਕਰੋੜ ਦੇ ਕੇ ਗਏ ਆ, ਮੈਂ ਤਾਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਕਿ ਇਹਦੇ ਨਾਲ ਪੰਜਾਬ ਦਾ ਕੰਮ ਨਹੀਂ ਚੱਲਣਾ। ਬਹੁਤ ਵੱਡਾ ਨੁਕਸਾਨ ਕਿਸਾਨ ਦਾ, ਖੇਤ ਮਜ਼ਦੂਰ ਦਾ, ਲੋਕਾਂ ਦਾ, ਜਾਨ ਮਾਲ ਦਾ, ਫਸਲਾਂ ਦਾ ਹੋਇਆ। ਉਹਦੀ ਭਰਪਾਈ ਕਰਨੀ ਐਸ ਸੰਕਟਮਈ ਸਮੇਂ ਦੇ ਵਿੱਚ ਕੇਂਦਰ ਤੇ ਸੂਬਾ ਸਰਕਾਰ ਦੀ ਜ਼ਿੰਮੇਵਾਰੀ। ਇਹ 1600 ਬਹੁਤ ਘੱਟ ਹੈ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਇਮੀਡੀਏਟਲੀ ਜਿਹੜਾ ਜੋ ਡਿਮਾਂਡ ਹੈ ਸਟੇਟ ਦੀ 20,000 ਕਰੋੜ ਦੀ, ਘੱਟੋ ਘੱਟ ਉਹ ਪੈਸਾ ਉਹਨਾਂ ਨੂੰ ਵਧਾ ਕੇ ਰਿਲੀਜ਼ ਕਰਨਾ ਚਾਹੀਦਾ। ਦੂਜਾ ਜਿਹੜਾ ਉਸ ਤੋਂ ਵੀ ਵੱਡਾ ਦੁੱਖ ਹੁੰਦਾ ਹੈ ਕਿ ਜਿਹੜੀ ਗੱਲ ਸਾਹਮਣੇ ਆ ਰਹੀ ਕਿ 12,000 ਕਰੋੜ ਪ੍ਰਧਾਨ ਮੰਤਰੀ ਜੀ ਕਹਿੰਦੇ ਕਿ ਇਹਨਾਂ ਦੇ ਕੋਲ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ, ਉਹ ਪੈਸਾ ਗਿਆ ਕਿੱਥੇ? ਮੰਤਰੀ ਸਾਹਿਬਾਨ ਕਹਿ ਰਹੇ ਆ ਸਾਡੇ ਕੋਲੇ ਪੈਸਾ ਕੋਈ ਨਹੀਂ। ਤੇ ਹੋ ਸਕਦਾ ਵੀ ਜਿਹੜਾ 12,000 ਕਰੋੜ ਡਿਜ਼ਾਸਟਰ ਮੈਨੇਜਮੈਂਟ ਦਾ, ਇਸ ਤੋਂ ਵੱਡੀ ਬਿਪਤਾ ਕਿਹੜੀ ਹੈ ਤੇ ਕਿਹੜੇ ਕੰਮ ਵਾਸਤੇ ਵਰਤਿਆ ਗਿਆ? ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੋ ਗਿਆ। ਜੇ 12,000 ਕਰੋੜ ਰੁਪਇਆ ਸਟੇਟ ਗਵਰਨਮੈਂਟ ਕੋਲੇ ਸੀਗੇ ਤੇ ਆਹ ਨੌਬਤ ਇੱਥੋਂ ਤੱਕ ਪਹੁੰਚੀ ਕਿਉਂ? ਇਹ ਪੈਸਾ ਬੰਨ੍ਹਾਂ ਤੇ ਵੀ ਖਰਚਿਆ ਜਾਣਾ ਚਾਹੀਦਾ ਸੀ, ਹੜ੍ਹ ਰੋਕਣ ਵਾਸਤੇ ਵੀ ਖਰਚਿਆ ਜਾ ਸਕਦਾ ਸੀ, ਆਹ ਰੋਕਣ ਤੋਂ ਬਾਅਦ ਲੋਕਾਂ ਨੂੰ ਇਮੀਡੀਏਟਲੀ ਰਿਲੀਫ ਦੇਣ ਵਾਸਤੇ ਵੀ ਖਰਚਿਆ ਜਾ ਸਕਦਾ ਸੀ। ਇਸ ਕਰਕੇ ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਨਾ ਕਿ ਤੁਸੀਂ ਕਿਹਾ ਕਿ 12,000 ਕਰੋੜ ਹੈ, ਇਹ ਮੁੱਕਰੀ ਜਾਂਦੇ ਆ, ਪਰ ਉਹਦੀ ਸਜ਼ਾ ਮਿਲ ਰਹੀ ਹੈ ਪੰਜਾਬ ਨੂੰ। ਤੇ ਤੁਸੀਂ ਕਿਰਪਾ ਕਰਕੇ 12,000 ਕਰੋੜ ਤਾਂ ਹੋਰ ਜਾਰੀ ਕਰੋ, ਇਹਨਾਂ ਦੀ ਇਨਕੁਆਇਰੀ ਖੋਲ੍ਹ ਲਓ। ਜੇ ਕਹਿੰਦੇ ਸਾਡੇ ਕੋਲੇ ਨਹੀਂ ਹੈਗਾ, ਇਹਨਾਂ ਦੀ ਇਨਕੁਆਇਰੀ ਖੋਲ੍ਹ ਲਓ, ਆਪੇ ਸੱਚਾਈ ਜਿਹੜੀ ਹੈ ਲੋਕਾਂ ਦੇ ਸਾਹਮਣੇ ਆ ਜਾਏਗੀ। ਪਰ ਇਸ ਲੜਾਈ ਦੇ ਵਿੱਚ ਸਾਡਾ ਪੰਜਾਬ ਦਾ ਨੁਕਸਾਨ ਨਾ ਹੋ ਜਾਵੇ, ਇਹ ਸਾਰਿਆਂ ਨੂੰ ਸੋਚਣਾ ਚਾਹੀਦਾ। ਇਸ ਕਰਕੇ ਮੈਂ ਆਸ ਕਰਦਾ ਕਿ ਇਹਦੀ ਇਨਕੁਆਇਰੀ ਕਰਾ ਲੈਣ ਤੇ ਇਮੀਡੀਏਟਲੀ ਪੈਸਾ, ਕੇਂਦਰ ਕੋਲੇ ਕੋਈ ਘਾਟ ਨਹੀਂ, ਪੈਸਾ ਤਾਂ ਲੋਕਾਂ ਦਾ, ਲੋਕਾਂ ਤੇ ਲੱਗਣਾ। ਜੇ ਕਿਸੇ ਨੇ ਬੇਈਮਾਨੀ ਵਿੱਚੋਂ ਕੀਤੀ ਹੈ, ਕੱਢ ਲਓ, ਪਰ ਲੋਕਾਂ ਨੂੰ ਸਜ਼ਾ ਨਾ ਦਿਓ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਲੋਕਾਂ ਨੂੰ ਪੈਸਾ ਇਮੀਡੀਏਟਲੀ ਚੱਲਦਾ ਕਰੋ, ਤਾਂ ਜੋ ਐਡੀ ਵੱਡੀ ਦਿੱਕਤ ਦੇ ਵਿੱਚ ਜਿਹੜੇ ਲੋਕ ਪੰਜਾਬ ਦੇ ਬੈਠੇ ਆ, ਉਹਨਾਂ ਨੂੰ ਰਾਹਤ।